ਸਹੀ ਹੈ ਹਾਂਜੀ ਸਰ ਹਾਂਜੀ ਸਰ ਸ਼ੁਰੂ ਕਰੋ ਸਹੀ ਜਗ੍ਹਾ ਹੈ ਯਾਰ ਹਾਂਜੀ ਸਰ ਤੇਰਾ ਯਾਦ ਜਮਾ ਸਹੀ ਹੈ ਸਰ ਅੱਜ ਕਰਨਾ ਕੋਸ਼ਿਸ਼ ਕਰਦੇ ਸੀ ਜਿਹੜਾ ਪਾਤਲਾ ਟਿਕੋਣ ਤੇ ਸਿਟ ਆਈ ਹੈ ਸਰ ਹਾਂਜੀ ਸਰ ਕੀ ਇਹ ਉਹ ਸਹੀ ਸੁਣੀ ਜੀ ਅ ਅੱਜ ਸਿਟ ਦੀ ਦਵਾਦਾ ਮੀਟਿੰਗ ਕੀਤੀ ਗਈ ਜਿਸ ਤਾ ਕਿ 31 ਤਰੀਕ ਨੂੰ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਸੀਗਾ 31 ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ ਸਿਟ ਦੇ ਮੈਂਬਰ ਕੀ ਅਸੀਂ ਸੀ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬਰਾਟਰੀ ਜਿਹੜੀ ਕਪਾਧ ਸਕਾਦਾ ਅਦਾਦਾ ਹੈਗਾ ਉੱਥੇ ਜਾ ਕੇ ਡਿਪੋਜ਼ਿਟ ਕਰਾ ਦਿੱਤਾ ਹੈਗਾ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਸਟ ਦੀ ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ ਇਸ ਕੇਸ ਦੇ ਵਿੱਚ ਆਏ ਸੀਗੇ ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ ਉਨ੍ਹਾਂ ਦੇ ਬਿਆਨ ਕਲਮ ਬੰਦ ਕਰੰਦੀ ਹੈ ਜੈਸੀ ਇਕੱਠੇ ਹੋਏ ਔਰ ਕੁਛੇ ਮੁਲਾਜ਼ਮਾਂ ਦੇ ਅਜੇ ਸੀ ਬਿਆਨ ਇੱਥੇ ਰਿਕਾਰਡ ਕਰਲੇ ਹੈਗੇ ਤੇ ਫੋਨ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਪ੍ਰੋਸੈਸ ਹੈਗੀ ਉਹ سٹਾਰਟ ਹੋ ਗਈ ਹੈ ਪ੍ਰੋਪਰ ਡਾਕੂਮੈਂਟਰੀ ਐਵਿਡੈਂਸ ਵੀ ਆ ਗਿਆ ਔਰ ਜਿਹੜੇ ਬੰਦਿਆਂ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕੰਕਲੂਡ ਕਰ ਪਾਵਾਂਗੇ ਅਰੇ ਤੁਹਾਨੂੰ ਕਿਹਾ ਸੀ ਕਿ ਆ ਰਹੀ ਤੁਹਾਨੂੰ ਕਿਹਾ ਸੀ ਕੋ ਆਮ ਪਕੜਾ ਜਾਈਏ ਜੀ ਅ ਪਿਛਲੀ ਵਾਰ ਦੀ ਜਿਸ ਸਮੇਂ ਮੈਂ ਤੁਹਾਡਾ ਸਾਰਿਆਂ ਦਾ ਸਹਿਯੋਗ ਮੰਗਿਆ ਸੀ ਔਰ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲ ਕੋਈ ਐਸਾ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ ਉਹ ਸਾਡੇ ਨਾਲ ਜਲਦੋਂ ਸ਼ੇਅਰ ਕਰ ਦੇਣ ਤਾਂ ਕਿ ਅਸੀਂ ਉਹਨੂੰ ਸਫਾ ਮਿਸਰ ਤੇ ਲੈ ਕੇ ਉਹਨੂੰ ਪ੍ਰੋਪਰਲੀ ਈਵੈਲਿਊਏਟ ਕਰ ਪਾਈਏ ਅ ਸਾਡੇ ਉਸ ਨੰਬਰ ਤੇ 750 8300342 ਤੇ ਕੋਈ 25 30 ਕੌਲਾ ਆਈਆਂ ਪਰ ਉਹ ਜਿਹੜੀਆਂ ਕੌਲਾ ਆਈਆਂ ਉਹਦੇ ਚ ਐਵੀਡੈਂਸ ਕੋਈ ਨਹੀਂ ਸੀ ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ ਕੋਈ ਕਿਸੇ ਨੇ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ ਸੋ ਉਹ ਅਸੀਂ ਕੌਲਾ ਨੂੰ ਇਸ ਕਰਕੇ ਉਹ ਐਵੀਡੈਂਸ ਕਿਉਂਕਿ ਉਹਦੇ ਚ ਕੋਈ ਅਜਿਹਾ ਐਵੀਡੈਂਸ ਹੈ ਨਹੀਂਗਾ ਉਹਨਾਂ ਨੂੰ ਅਸੀਂ ਆਪਦਾ ਸਫਾ ਮਿਲਦੇ ਨਹੀਂ ਲੈਦੇ ਪਰਿਵਾਰ ਵਾਲਾ ਕਿ ਈ ਰਿਕਸ਼ਾ ਵਾਲੇ ਨੂੰ ਲਿਆਇਆ ਗਿਆ ਸੀ ਮੌਕੇ ਦਾ ਗਵਾਹ ਸਰ ਕਿਹਾ ਉਸਦੇ ਨਾਲ ਸਿੱਟਨੇ ਕੋਈ ਸੰਪਰਕ ਕੀਤਾ ਜਦੋਂ ਉਹ ਕਹਿ ਰਿਹਾ ਸੀ ਕਿ ਮੈਂ ਉੱਥੇ ਮੌਕੇ ਤੇ ਮੌਜੂਦ ਸੀ ਮੁਰਤੇ ਪਰਿਵਾਰ ਕਹਿ ਰਿਹਾ ਜੀ ਉਹਨੇ ਮੀਡੀਆ ਤੇ ਆ ਕੇ ਕਿਹਾ ਸੀ ਉਸ ਪ੍ਰਕਿਰਤੀ ਨਾਲ ਹੋਈ ਹੈ ਤੁਹਾਡੀ ਦੇਖੋ ਜਿਹੜਾ ਸਿੱਟ ਦਾ ਕੰਮ ਸ਼ੁਰੂ ਹੋਇਆ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਡਾਕੂਮੈਂਟਰੀ ਐਵੀਡੈਂਸ ਫੇਡ ਜਿਹੜੇ ਪੁਲਿਸ ਮੁਲਾਜ਼ਮ ਇਹਦੇ ਵਿੱਚ ਸੀਗੇ ਉਹ ਤੇ ਹੌਲੀ ਹੌਲੀ ਔਰ ਅਸੈਸੀ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ ਪਾਕਿਸਤਾਨੋਂ ਦੱਸੋ ਇਹ ਜਿਨ੍ਹਾਂ ਦੇ ਈ ਰਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹੋ ਹਜੇ ਤਾਈ ਸਾਡੇ ਕੋਲ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਬੰਦਿਆਂ ਕੋਈ ਕਾਲ ਆਈ ਸਾਨੂੰ ਤੇ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ ਇਹਨਾਂ ਨੂੰ ਹੌਲੀ-ਹੌਲੀ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਵੀ ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲ ਏਵਿਡੈਂਸ ਹੈਗਾ ਉਹਨੂੰ ਐਗਜ਼ਾਮਨ ਕੀਤਾ ਜਾਏਗਾ ਆਇਆ ਉਹ ਏਵਿਡੈਂਸ ਕੋਈ ਕਾਬਲੇ ਉਹ ਹੈਗਾ ਉਹ ਤੋਂ ਉਹ ਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਇਗਜ਼ਾਮੀਨ ਕੀਤਾ ਹੈ ਲੇਟ ਕਿਹਾ ਲੇਟ ਦੇ ਮਾਮਲੇ ਦਾ ਨਾਮ ਨਿਕਲਦਾ ਹੈ ਐਫ ਆਈ ਆਰ ਤੇ ਲੇਟ ਡਿਲੇਟ ਜਿਹੜੀ ਨਜ਼ਰ ਦਿੱਤੀ ਉਹਦਾ ਕਾਰਨ ਦੱਸਿਆ ਕਿ ਕੁਝ ਉਹ ਜਿਵੇਂ ਤੁਸੀਂ ਹੁਣ ਪੁੱਛਿਆ ਆ ਕੀਤੀ ਸੀ ਨੀ ਉਹ ਤਾਂ ਆਪਾਂ ਹੌਲੀ ਹੌਲੀ ਆਪਾਂ ਨੇ ਜਿਸਤਾ ਇੱਕ ਕਸੀ ਟਾਈਮ ਲਾਈਨ ਬਣਾ ਲਈ ਵੀ ਇਸ ਇਨਸੀਡੈਂਟ ਚ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਆ ਹੋਇਆ ਹੁਣ ਉਸ ਟਾਈਮ ਲਾਈਨ ਦੇ ਵਿੱਚ ਜਿੱਥੇ-ਜਿੱਥੇ ਗਾਇਬ ਨੇ ਉਹ ਆਪਾ ਇਨਵੈਸਟੀਗੇਟ ਕਰਾਂਗੇ ਉਹਨਾਂ ਨੂੰ ਵਿਚਾਰਾਂਗੇ ਵੀ ਕਿਉਂ ਗਿਆ ਬਾੜ ਪਰਿਵਾਰ ਨੇ ਪਰਿਵਾਰ ਮੈਂ ਬਣਾਇਆ ਜਿਹੜੀ ਯੂਨੀਵਰਸਿਟੀ ਤੇ ਬਹੁਤ ਦਿਨ ਹੈ ਜੀ ਪਰਿਵਾਰ ਪਰਿਵਾਰ ਦੇ ਵਿੱਚ ਤੁਹਾਡੇ ਨਾਲ ਕੋਈ ਸੰਯੋਗ ਕਿਤਾ ਇਸ ਯੂਨੀਵਰਸਿਟੀ ਨਹੀਂ ਹਜੇ ਸਾਈ ਸਾਡੇ ਨਾਲ ਕੋਈ ਸੰਯੋਗ ਨਹੀਂ ਸਰਕਾਰ ਸੰਯੋਗ ਤੋਂ ਭਾਵੇਂ ਜੀ ਵੀ ਉਹਨਾਂ ਦੀ ਜਿਹੜੀ ਐਫ ਆਈ ਆਰ ਹੈਗੀ ਆ ਦੱਜ ਕੋਈ ਵੀ ਹੈਗੀ ਆ 22 ਤਰੀਕ ਦੀ ਉਹੀ ਅਸੀਂ ਉਹਦੇ ਤੇ ਹੀ ਕੰਮ ਕਰ ਰਹੇ ਹਾਂ ਜੀ ਸਰ ਟਾਵਾ ਮਾਲਕ ਦੇ ਬਿਆਨ ਨਿਕਲਦੇ ਬਦਲਦੇ ਜਾ ਰਹੇ ਸੀ ਕਿ ਉਹਨਾਂ ਦੇ ਪਰਿਵਾਰ ਨੂੰ ਗੱਲਬਾਤ ਕੀਤੀ ਗਈ ਕਿ ਦੋ ਵਾਰੀ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਦੇ ਗਵਾਏ ਆ ਕਿ ਉਹਦੇ ਬੰਦਾਂ ਦੇ ਉੱਪਰ ਗੋੜ ਕੀਤੀ ਗਈ ਟਾਪਾ ਦਾ ਮਾਲਕ ਮੌਕੇ ਤੇ ਮਿਲਿਆ ਨਹੀਂ ਅਜੇ ਟਾਪਾ ਮਾਲਕ ਸਾਡੇ ਕੋਲ ਅਸੀਂ ਨਹੀਂ ਉਹਨੂੰ ਚੈੱਕ ਨਹੀਂ ਸਰ ਪ੍ਰਾਈਵੇਟ ਚੈੱਕ ਆ ਉਹਨੂੰ ਲੋੜੀਂਦੀ ਕਿੰਨਿਆਂ ਦੇ ਕਲਮਬੱਧ ਬਿਆਨ ਹੋ ਚੁੱਕੇ ਨੇ ਮੁੱਖ ਤੱਕ 6 ਬੰਦਿਆਂ ਦੇ ਹੁਣ ਤੱਕ ਕਲਮਬੱਧ ਉਹ ਐਫ ਆਈ ਆਰ ਵਾਲੇ ਨੇ ਜਾਂ ਜਿਹੜੇ ਮੌਕੇ ਤੇ ਮੌਜੂਦ ਅਫਸਰ ਜਿਵੇਂ ਸੇਵਨ ਲਾਈਨ ਦੇ ਐਸ ਐਚਓ ਇਹ ਵੀ ਸ਼ਾਮਲ ਨੇ ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਵਕੂਆ ਹੋਇਆ ਔਰ ਉਸ ਪ੍ਰੋਸੈਸ ਦੇ ਵਿੱਚ ਉਹ ਆਏ ਉਹਨਾਂ ਦੇ ਸਿਵਲ ਲਾਈਨ ਦੀ ਪੁਲਿਸ ਟੀਮ ਮਤਲਬ ਹੋ ਗਈ ਹਾਜੀ ਠਾਣਾ ਸਿਵਲ ਲਾਈਨ ਦੀ ਪੁਲਿਸ ਬਾਤ ਕਰਵਾ ਮਿਲੇਗੀ ਉਹਨਾਂ ਨੂੰ ਜਰਾ ਕਿ ਮਿਲੇਗੀ ਪੁੱਛੇਗੀ ਉਸਤਾਜ ਕਰੇਗੀ ਕਿ ਕਦਾਂ ਸੀ ਹੋਤੇ ਉਹਨਾਂ ਦੇ ਕਿ ਬਿਆਨ ਤਲ ਬਣ ਦੇਖੋ ਜਿਹੜੀ ਉਹਨਾਂ ਤੇ ਬਣੀ ਉਹ ਐਫ ਆਈ ਆਰ ਤੱਜ ਉਹ ਫਲੇਮ ਨੇ ਦੀ ਡਾਕੂਮੈਂਟ ਹੋ ਗਿਆ ਜੀ ਸਾ ਸਾਨੇ ਤਾਂ ਇਨਵੈਸਟੀਗੇਟ ਉਹਦੇ ਤੇ ਹੀ ਕਰਨਾ ਹੈਗਾ ਨਾ ਉਸ ਤੋਂ ਬਾਅਦ ਉਹਨਾਂ ਨੇ ਕੋਈ ਐਡੀਸ਼ਨਲ ਪੁਆਇੰਟ ਜੇ ਉਹਨਾਂ ਨੇ ਦੱਸਣਾ ਹੈਗਾ ਜੀ ਉਹ ਹਮੇਸ਼ਾ ਵੈਲਕਮ ਨੇ ਸਾਡੇ ਦੇ ਅਰੇਸਟ ਹੋ ਗਈ ਹੋਈ ਹੈ ਨਹੀਂ ਦੇਖੋ ਇਹ ਮੈਂ ਥੋੜਨੇ ਸਾਰਿਆਂ ਨੂੰ ਫੇਰ ਇੱਕ ਵਾਰੀ ਤੁਹਾਡੇ ਮਾਧਿਅਮ ਦਹੀਂ ਕਿ ਇੱਕ ਪੁਲਿਸ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੁੰਦਾ ਪ੍ਰੋਸੀਜਰ ਦੇ ਤਹਿਤ ਅਸੀਂ ਐਵਿਡੈਂਸ ਇਕੱਠਾ ਕਰਾਂਗੇ ਐਵਿਡੈਂਸਲੀ ਵਿੱਚ ਜੇ ਤੇ ਕਿਤੇ ਸਾਨੂੰ ਇਹ ਰਿਕੁਆਇਰਮੈਂਟ ਹੋਏਗੀ ਵੀ ਇਹਦੇ ਚਾਹ ਐਵਿਡੈਂਸ ਲੈਕੇਗਾ ਇਹਦੇ ਚ ਆਪਾਂ ਨੂੰ ਆ ਬੰਦੇ ਨੂੰ ਨਾਲ ਲਿਆ ਕੇ ਇਹਦੇ ਤੋਂ ਪੁੱਛਗਿੱਛ ਕਰਨੀ ਹੈਗੀ ਉੱਥੇ ਅਸੀਂ ਉਹਦੇ ਲਈ ਜਾਵਾਂਗੇ ਅਗਲੀ ਡੇਟ ਕਰ ਲਈਏ ਸਾਈ ਹੈਂ ਜੀ ਨਹੀਂ ਇਹ ਦੇਖੋ ਹੁਣ ਜਿਹੜੀ ਐਸਆਈਟੀ ਆਪਣੇ ਇੱਕ ਲਾਈਨ ਇਹ ਸ਼ੁਰੂ ਹੋ ਗਈ ਹੈ ਜੀ ਆਪਣਾ ਕੰਮ ਸ਼ੁਰੂ ਹੋ ਗਿਆ ਹੈਗਾ ਹੁਣ ਅਗਲੀ ਡੇਟ ਇਕੱਠੇ ਹੋਣ ਦੀ ਕੋਈ ਨਹੀਂ ਹੈਗੀ ਜੀ ਹੁਣ ਇਹਦੇ ਵਿੱਚ ਅਸੀਂ ਆਪਣਾ ਆਪਣਾ ਕੰਮ ਆਪਸ ਚ ਡਿਵਾਈਡ ਕਰ ਲਿਆ ਹੈਗਾ ਜੀ ਇਹ ਆਪਾਂ ਆਪਣਾ ਇਹੀ ਉਪਰਾਲਾ ਹੋਏਗਾ ਕਿ ਜਿੰਨੀ ਜਲਦੀ ਹੋ ਸਕੇ ਇਹਨੂੰ ਕਰਵਾ ਦੇਣਾ ਦੇਖੋ ਇਨਵੈਸਟੀਗੇਸ਼ਨ ਨੂੰ ਕਦੇ ਵੀ ਆਪਾਂ ਟਾਈਮ ਬਾਉਂਡ ਨਹੀਂ ਕਰ ਸਕਦੇ ਹੁੰਦੇ ਪਰ ਸਾਡੇ ਬੰਦੀਆਂ ਉਪਰਾਲਾ ਇਹੀ ਹੋਏਗਾ ਕਿ ਜਿੰਨੀ ਚੱਲਦੀ ਇਹਨੂੰ ਕਨਕਲੂਡ ਕੀਤਾ ਨਹੀਂ ਜੀ ਚੈਨਲ ਦੇਗਾ ਸਟੇਟਮੈਂਟ ਦਿੱਤਾ ਉਹਨਾਂ ਤੋਂ ਪੁੱਛਾ ਕੀਤਾ ਜਾ ਰਿਹਾ ਹੈ। थैंक यू जी थैंक यू